ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਚਵਾਖੜਾ ਜਿਹਾ ਹਜੇ ਦਿਨ ਨਹੀਂ ਚੜਿਆ ਚੰਗੀ ਤਰ੍ਹਾਂ ਤੇ ਆਪਣੀ ਕੰਮਾਂ ਦੀ ਦੌੜ ਭੱਜ ਲੱਗੀ ਪਈ ਹੈਗੀ ਕਰਨ ਦੀ। ਜਦੋਂ ਉੱਠ ਖੜਦੇ ਆ ਬਸ ਭੱਜ ਭਜਈਆ। ਸੋਨੂੰ ਦੀਂਦਾ ਹੀ ਹੋਊ ਕੈਮਰੇ ਥੋੜਾ ਜਿਹਾ ਚਾਨਣ ਜਿਹਾ ਦੀਂਦਾ, ਚਵਾਖੜਾ ਜਿਹਾ ਮੂੰਹ ਹਨੇਰਾ ਜਿਹਾ। ਤੇ ਹੁਣ ਤਾਂ ਸਾਢੇ ਸੱਤ ਵਜੇ ਤੋਂ ਬਾਅਦ ਦਿਨ ਚੜਿਆ ਕਰੂ ਜੇ ਨਾ ਧੁੰਦਾਂ ਪਿਆ ਕਰਨ। ਆਪਣੀਆਂ ਮਸ਼ੀਨ 'ਚ ਕੱਪੜੇ ਪਾਏ ਹੋਏ ਨੇਗੇ, ਮਸ਼ੀਨ 'ਚ ਕੱਪੜੇ ਪਾਏ ਹੋਏ ਨੇ। ਮੈਂ ਗੇੜਾ ਪੂਰਾ ਕਰਕੇ ਆਉਣੀ, ਇੱਕ ਗੇੜਾ ਆ ਗਿਆ ਤੇ ਇੱਕ ਗੇੜਾ ਹੋਰ ਆ ਜੇ। ਹੁਣ ਤਾਂ ਸੁਨੇਹਾ ਧੋਣੇ ਪਿਆ ਕਰਨਗੇ ਕੱਪੜੇ, ਥੋੜਾ ਜਿਹਾ ਘੱਟ ਸੀ, ਮੈਂ ਹੋਰ ਲਾ ਦੇਣੀ ਆ। ਸੁਖਮਨ ਹੋਰਾਂ ਸਕੂਲ ਵਾਲੇ ਕੋਟ ਕੂਟ ਜੇ ਨੇ, ਬਸ ਛੁੱਟੀਆਂ ਹੋ ਗਈਆਂ ਉਹਨਾਂ ਨੂੰ। ਤੇ ਧਾਰਾਂ ਧੂਰਾਂ ਇਧਰੋਂ ਕੱਢ ਲਈਆਂ ਨੇ। ਮੈਂ ਬਾਹਰ ਸੰਭਰ ਕੇ ਆਈ ਸੀਗੀ ਤੇ ਮੈਂ ਕਿਹਾ ਚਲੋ ਆਪਾਂ ਵੀਡੀਓ ਦੇ ਕਲਿੱਪ ਬਣਾ ਲਈਏ। ਤੇ ਸਾਨੂੰ ਤਾਂ ਜੀ ਇੱਕ ਗੱਲ ਦਾ ਪਛਤਾਵਾ ਹੋ ਗਿਆ, ਤੇ ਉਹ ਕਿਹੜੀ ਗੱਲ ਦਾ ਪਛਤਾਵਾ ਹੋ ਗਿਆ? ਤੇ ਭੈਣਾਂ ਨੇ ਬਹੁਤ ਸਾਰੀਆਂ ਨੇ ਕਿਹਾ ਤੁਸੀਂ ਦਰਵਾਜ਼ੇ ਦਾ ਬਾਹਰ ਬੰਦ ਗਲਤ ਕਰ ਲਿਆ। ਹਾਂਜੀ, ਉਸੇ ਗੱਲ ਦਾ ਸਾਨੂੰ ਪਛਤਾਵਾ। ਜੇ ਅੱਜ ਅਸੀਂ ਨਾ ਬਾਹਰ ਬੰਦ ਕਰਿਆ ਹੁੰਦਾ ਨਾ, ਆਪਣੀ ਗੱਡੀ ਦਰਵਾਜ਼ੇ ਦੇ ਵਿੱਚ ਖੜਦੀ। ਤੇ ਆਹ ਦੇਖੋ ਇੱਧਰ ਭੰਨ ਤੋੜ ਕਰ ਦਿੱਤੀ ਆ ਰਾਤ, ਇੰਨਾ ਬਾਹਰ ਭੰਨ ਦਿੱਤਾ, ਤੁਹਾਨੂੰ ਦੀਂਦਾ ਹੀ ਹੋਊਗਾ। ਕੱਚੇ ਵਿਹੜੇ ਚੋਂ ਵੀ ਉਧਰਲੇ ਗੇਟ ਆ ਕੇ ਆਏ, ਅੰਦਰ ਪੱਕੇ ਵਿਹੜੇ 'ਚ ਲਾ ਦਿੱਤੀ ਹੋਰ ਗੱਡੀ ਕਵਰ ਪਾ ਕੇ। ਕਵਰ ਆਪਾਂ ਨੂੰ ਵਧੀਆ ਲਿਆਂਦਾ, ਤਰੇਲ ਨਹੀਂ ਜਾਂਦੀ ਉਹਦੇ ਵਿੱਚ ਦੀ। ਵਧੀਆ ਸੁੱਕੀ ਸੁੱਕੀ ਗੱਡੀ ਪਈ ਆ, ਮੈਂ ਹੱਥ ਲਾ ਕੇ ਦੇਖਿਆ ਸੀਗਾ। ਤੇ ਸਾਡਾ ਆਪਾਂ ਚਾਚੇ ਕੇ ਵਾਲੇ ਭੈਣਾਂ ਨੇ ਵੀ ਸਹੀ ਆਈਡੀਆ ਲਾਇਆ, ਆਪਾਂ ਆਹ ਬਾਹਰ ਕੰਨੀ ਵੀ ਪਾਵਾਂਗੇ ਇੱਧਰ ਆ ਪੱਕੇ ਵਿਹੜੇ ਤੇ ਇੱਕ ਸਾਈਡ ਤੇ ਨੇ ਆਪਣਾ ਹੋਰ ਸਮਾਨ ਖੜ ਜਿਆ ਕਰੂਗਾ, ਹਜੇ ਨਹੀਂ ਪੈਂਦਾ। ਤੇ ਕਿਉਂਕਿ ਹੁਣ ਆਪਾਂ ਨੇ ਸੁੱਖ ਨਾਲ ਗੱਡੀ ਤੇ ਖਰਚਾ ਬਹੁਤ ਜ਼ਿਆਦਾ ਕਰ ਦਿੱਤਾ ਗਾ। ਤੇ ਇੰਨਾ ਆਪਣੇ ਹਨਾ ਜ਼ਿਮੀਂਦਾਰਾਂ ਦੇ ਕਿੰਨੀ ਕੁ ਆਮਦਨ ਹੁੰਦੀ ਹੈਗੀ ਖੇਤੀ ਚੋਂ, ਤੇ ਖੇਤੀ ਦੇ ਵੀ ਖਰਚੇ ਬਹੁਤ ਜ਼ਿਆਦਾ ਕੱਟੇ ਜਾਂਦੇ ਨੇਗੇ। ਤੇ ਜਦੋਂ ਵੀ ਵਾਹਿਗੁਰੂ ਜੀ ਨੇ ਕਿਰਪਾ ਕੀਤੀ ਤਾਂ ਆਪਾਂ ਪਾਵਾਂਗੇ ਤੇ ਉਧਰ ਹੀ ਪਾਵਾਂਗੇ ਗੇਟ ਚਾਚੇ ਕੇ ਵਾਲੇ ਕੰਨੀ, ਜਿੱਧਰ ਗੇਟ ਭੰਨਿਆ ਹੋਇਆ ਗੇਟ ਇੱਧਰ ਭੰਨ ਲਵਾਂਗੇ ਪੱਕੇ ਵਿਹੜੇ ਕੰਨੀ, ਤੇ ਇੱਕ ਕਮਰਾ ਪਾ ਲਾਂਗੇ, ਇੱਕ ਬਰਾਂਡਾ ਪਾ ਲਾਂਗੇ। ਤੇ ਸਾਨੂੰ ਆਈਡੀਆ ਤਾਂ ਹੈਗਾ ਸੀਗਾ, ਅਸੀਂ ਛੇ ਮਹੀਨੇ ਹੋ ਗਏ ਕਹਿੰਦੇ ਬਰਾਂਡਾ ਪਾਵਾਂਗੇ, ਬਰਾਂਡਾ ਪਾਵਾਂਗੇ, ਕਿਉਂਕਿ ਹੁਣ ਆਪਣੇ ਗੱਡੀ ਤੇ ਖਰਚਾ ਕਰ ਲਿਆ ਆਪਾਂ ਨੇ, ਤੇ ਕੁਛ ਆਪਾਂ ਨੇ ਫੋਨ ਫੋਨ ਜਿਹਾ ਲੈ ਲਿਆ, ਫੋਨ ਤੇ ਵੀ ਖਾਸੇ ਪੈਸੇ ਲੱਗ ਜਾਂਦੇ ਨੇ, ਕਿਉਂਕਿ ਜਦੋਂ ਆਪਣੇ ਹਨਾ YouTube ਤੇ ਚੈਨਲ ਬਣਿਆ ਹੋਇਆ, ਘਟੀਆ ਮੋਬਾਇਲ ਤੇ ਕੁਆਲਿਟੀ ਨਹੀਂ ਆਉਂਦੀ ਵੀਡੀਓ ਦੀ, ਤੇ ਐਤਕੀਂ ਖਰਚਾ ਬਹੁਤ ਜ਼ਿਆਦਾ ਹੋ ਗਿਆ, ਤਾਂ ਕਰਕੇ ਦੋ ਚਾਰ ਮਹੀਨਿਆਂ ਨੂੰ ਆਪਾਂ, ਦੋ ਮਹੀਨਿਆਂ ਨੂੰ, ਤਿੰਨ ਨੂੰ, ਜਦੋਂ ਵੀ ਕੋਈ ਆਪਣੇ ਹੱਥ 'ਚ ਪੈਸਾ ਹੋਇਆ ਤੇ ਇੱਥੇ ਸ਼ੈੱਡ ਆਪਾਂ ਇੱਕ ਕਮਰਾ ਬਣਾਵਾਂਗੇ, ਇੱਕ ਸ਼ੈੱਡ ਬਣਾਵਾਂਗੇ। ਕਮਰੇ 'ਚ ਹੋਰ ਸਮਾਨ ਧਰਿਆ ਜਾਊ, ਕਿਉਂਕਿ ਕਮਰਿਆਂ ਦੀ ਸਾਨੂੰ ਘਾਟ ਹੈਗੀ। ਇੱਧਰ ਬਾਕੀ ਭੈਣਾਂ ਵੀਰਾਂ ਨੇ ਕਮੈਂਟ ਕੀਤਾ ਸੀਗਾ ਵੀ ਤੁਸੀਂ ਟਰੈਕਟਰਾਂ ਕੋਲੇ, ਜਨਰੇਟਰ ਉਹਦੇ ਕੋਲੇ, ਟਰਾਂਸਫਾਰਮ ਕੋਲੇ ਤੁਸੀਂ ਗੱਡੀ ਖੜਾ ਲਓ। ਤੇ ਇੱਧਰ ਨਾ ਕੂੜ ਕਬਾ ਕੂੜ ਕਬਾੜ ਨਹੀਂ, ਜਾਣੀ ਕਿ ਆਪਣੇ ਜਿਹੜੇ ਮਸ਼ੀਨਰੀ ਵਾਲੇ ਸੰਦ ਨੇਗੇ ਖੇਤੀਬਾੜੀ ਵਾਲੇ, ਉਹ ਬਹੁਤ ਜ਼ਿਆਦਾ ਪਏ ਨੇ। ਪਾਥੀਆਂ ਪੂਥੀਆਂ ਬਿਨਾਂ ਵੀ ਨਹੀਂ ਸਰਦਾ, ਪਾਥੀਆਂ ਪਈਆਂ ਨੇ। ਪਾਥੀਆਂ 'ਚ ਕਣਕ ਵਾਲੇ ਕਮਰੇ 'ਚ ਚੂਹੇ ਨੇਗੇ, ਕਿਉਂਕਿ ਫਿਰ ਇੰਨੀ ਮਹਿੰਗੀ ਚੀਜ਼ ਚੂਹਿਆਂ 'ਚ ਨਹੀਂ ਖੜਾਈ ਜਾਂਦੀ, ਚੂਹੇ ਨਾ ਖਰਾਬ ਕਰਦਾ ਨਾ। ਤੇ ਇੱਧਰ ਬਿਲਕੁਲ ਨਹੀਂ ਹੈਗੇ, ਪਤਾ ਨਹੀਂ ਕੀ ਗੱਲ, ਇੱਧਰ ਕਈ ਚੂਹੇ ਨੇ, ਮਰਦੇ ਨਹੀਂ ਹੈਗੇ। ਦਵਾਈ ਧਰ ਕੇ ਵੀ ਜ਼ੋਰ ਲਾ ਲਿਆ, ਪਤਾ ਨਹੀਂ ਉਹ ਖਾਂਦੇ ਨਹੀਂ ਹੈਗੇ। ਉਹਨਾਂ ਨੂੰ ਢੋਲਾਂ 'ਚ ਕਣਕ ਡੁੱਲੀ ਡਾਲੀ ਮਿਲਦੀ ਆ ਉੱਥੇ। ਤੇ ਕਣਕ ਵਾਲੇ ਕਮਰੇ 'ਚ ਕੁਛ ਸੰਦ ਸਮੇੜਾ, ਪਾਥੀਆਂ ਹਨਾ। ਉਧਰ ਤਾਂ ਬਸ ਆਪਣੇ ਖੜਾਉਣ ਵਾਲਾ ਕੰਮ ਹੈ ਨਹੀਂ ਗਾ ਗੱਡੀ, ਤੇ ਆਪਾਂ ਇੱਧਰ ਹੀ ਬਣਾਵਾਂਗੇ। ਇੱਧਰ ਬਿਲਕੁਲ ਨਹੀਂ ਸਾਡੇ ਕੁਛ ਵੀ ਨਹੀਂ ਹੈਗਾ, ਇੱਧਰ ਸਾਫ਼ ਸਾਫ਼ ਰਹਿੰਦਾ ਗਾ। ਉਧਰ ਤਾਂ ਬਸ ਮੈਂ ਝਾੜੂ ਵੀ ਦਸ ਵੀਹ ਦਿਨਾਂ ਬਾਅਦ ਲਾਉਣੀ ਆ, ਕਿਉਂਕਿ ਮੈਨੂੰ ਸਰਦਾਰ ਜੀ ਨੂੰ ਖੜਾਉਣਾ ਡਰ ਲੱਗਦਾ ਚੂਹਿਆਂ ਤੋਂ ਮੈਨੂੰ। ਤੇ ਕਿੰਨੇ ਵਾਰੀ ਦਵਾਈ ਦਵੂਈ ਧਰਤੀ, ਅੱਜ ਮੈਂ ਕਿਹਾ ਮੈਂ ਹੋਰ ਦਵਾਈ ਧਰ ਦੋ ਹਨਾ, ਜੇ ਚੂਹੇ ਚਾਹੇ ਮਰ ਜਾਣ, ਆਪਾਂ ਪੂਰੇ ਮਹੀਨੇ 'ਚ ਵੱਧ ਧੁੰਦ ਧੰਦ ਪਊ, ਆਪਾਂ ਖੜਾ ਦੇਵਾਂਗੇ ਗੱਡੀ। ਕਹਿੰਦੇ ਫਿਰ ਖਰਾਬ ਨਾ ਹੋ ਜੇ। ਤੇ ਦੇਖਦੇ ਆ ਫਿਰ ਹੁਣ ਜੀ। ਤੇ ਪੈਸੇ ਨਾਲ ਸਾਰਾ ਕੁਝ ਹੋ ਜਾਣਾ। ਇੰਨੀ ਖੁਸ਼ੀ ਕਰੀ ਭੈਣਾਂ ਵੀਰਾਂ ਨੇ ਹਨਾ, ਬਾਹਰੋਂ ਭੈਣਾਂ ਨੇ ਤੇ ਇੱਧਰੋਂ ਭੈਣਾਂ ਨੇ, ਇੰਡੀਆ ਚੋਂ ਭੈਣਾਂ ਨੇ, ਵੀਰਾਂ ਨੇ, ਬੱਚਿਆਂ ਨੇ ਹਨਾ। ਤਹਿ ਦਿਲੋਂ ਧੰਨਵਾਦ ਤੁਹਾਡਾ ਸਾਰਿਆਂ ਦਾ, ਇੰਨੀ ਖੁਸ਼ੀ ਮਨਾਈ। ਖੁਸ਼ੀ ਦਾ ਤਾਂ ਇੱਥੋਂ ਪਤਾ ਲੱਗਦਾ, ਸਾਰਾ ਆਸ ਗੁਆਂਢ ਹਨਾ ਆਪਣੇ ਘਰੇ ਆ ਕੇ ਗੱਡੀ ਦੇਖ ਕੇ ਗਿਆ ਤੇ ਮਿੱਠਾ ਖਾ ਕੇ ਗਿਆ। ਤੇ ਜਿਨ੍ਹਾਂ ਨੇ ਖੁਸ਼ੀ ਮਨਾਉਣੀ ਹੁੰਦੀ ਆ, ਉਹ ਘਰੇ ਆ ਕੇ ਗੱਡੀ ਦੇਖ ਕੇ ਜਾਂਦੇ ਨੇ, ਖੁਸ਼ੀ ਮਨਾਉਂਦੇ ਨੇ। ਠੀਕ ਆ ਜੀ। ਚਲੋ ਜੀ, ਮੈਂ ਹੁਣ ਕੱਚਾ ਵਿਹੜਾ ਸੰਭਰਦਾ, ਮੇਰੀ ਮਸ਼ੀਨ ਚੋਂ ਕੱਪੜਿਆਂ ਦਾ ਪਾਣੀ ਪੂਣੀ ਕੱਢਦਾ, ਤੇ ਸਰਦਾਰ ਜੀ ਵੀ ਪਏ ਨੇਗੇ ਤੇ ਠਾ ਕੇ ਲਿਆਉਣੀ ਉਹਨਾਂ ਨੂੰ। ਫਿਰ ਰਾਤ ਨੂੰ ਹਨੇਰਾ ਕਰ ਲੈਂਦੇ ਨੇ ਪੈਣ ਲੱਗੇ, ਇਹੋ ਜਿਹੇ ਫਿਰ ਉੱਠਦੇ ਨਹੀਂ ਹੈਗੇ। ਚਲੋ ਜੀ, ਆਪਾਂ ਮਿਲਦੇ ਹਾਂ। ਲੋ ਜੀ, ਆਪਾਂ ਸਿਉਣੇ ਆਂਗੇ ਪੱਲੀ ਦੂਰੀਆਂ ਬੋਰੀਆਂ ਦੀ, ਤੇ ਕਿਉਂਕਿ ਆਪਣੀ ਗੱਡੀ ਨੂੰ ਲੱਗੂਗੀ ਨਹੀਂ ਠੰਡ ਧੁੰਦ। ਅੱਜ ਗੱਡੀ ਤੇ ਲੈਣ ਗਏ ਹੋਏ ਨੇ ਪਹਿਲੇ ਦਿਨ ਆਪਣੀ ਗੰਢਿਆਂ ਦੀ ਪੌਦ, ਪੌਦ ਕਹੋਗੇ ਕਿ ਪਨੀਰੀ ਕਹੋਗੇ ਕਿ ਫੱਕ ਕਹੋਗੇ? ਸਾਡੇ ਤਾਂ ਪੌਦ ਹੀ ਕਹਿੰਦੇ ਨੇ ਵੀ ਗੰਢਿਆਂ ਦੀ ਪੌਦ ਲੈਣ ਗਏ ਨੇ, ਕਿਉਂਕਿ ਅੱਡੋ ਅੱਡ ਏਰੀਏ ਦਾ ਹਿਸਾਬ ਆ ਬੋਲੀ ਦਾ।
ਇਹ ਡੈਂਕ ਸੈੱਟ ਨਹੀਂ ਆਈ ਮਸ਼ੀਨ ਦੀ, ਹਲਦੀ ਹੈ ਕਿਉਂ ਇਹ ਤਾਂ ਦੱਬਣ ਦੀ ਤੈਨੂੰ ਲੋੜ ਨਹੀਂ ਸਿਉਣ ਨੂੰ। ਤੇ ਬਸ ਦੂਰੀਆਂ ਬੋਰੀਆਂ ਚ ਕਹਿ ਦੀ ਵੀ ਸਿਉਣ ਲਾ ਦਾਂਗੇ। ਅੱਜ ਨਾ ਚਾਚੇ ਕੇ ਕਣਕ ਵੰਡ ਰਹੇ ਨੇ ਲੋੜਵੰਦਾਂ ਨੂੰ, ਤਾਂ ਸ਼ੋਰ ਸ਼ਰਾਬਾ ਜਿਹਾ ਬਾਹਲਾ ਸੁਣਦਾ ਹੋਊ ਤੁਹਾਨੂੰ ਵੀਡੀਓ 'ਚ। ਪਰਚੀਆਂ ਕੱਢ ਕੇ ਨਾਲ ਮੁੰਡੇ ਕਣਕ ਵੰਡਦੇ ਨੇ ਲੋੜਵੰਦਾਂ ਨੂੰ। ਧੁੱਪੇ ਬਹਿ ਕੇ ਤਾਂ ਆਰਾਮ ਆਉਂਦਾ ਵਾ। ਬੋਰੀਆਂ ਜਿਹੜੀਆਂ ਵੀਹ ਕੁ ਦਿਹਾੜੀਆਂ ਹੋਈਆਂ ਨੇ, ਦੇਖਦੇ ਆ ਫਿਰ ਫਿਰ ਹੋਰ ਦੇੜ ਲਾਂਗੇ। ਰੇਹ ਵਾਲੀਆਂ ਪਈਆਂ ਨੇ ਬੋਰੀਆਂ ਦੇੜਨ ਵਾਲੀਆਂ। ਇਹ ਤਾਂ ਬੀਬੀ ਪਾਪਾ ਦੁੱਖ ਸੁੱਖ ਕਰ ਰਹੇ ਨੇ ਬੈਠੇ ਆ। ਆਏ ਬਚ ਗਈ ਉਂਗਲ।
ਗੁਰਮਨ, ਮੈਂ ਵੀ ਪੀਣੀ ਆ ਚਾਹ।
ਇਹ ਥੋੜੀ ਹੋਰ ਕਰ ਲੋ।
ਮੈਂ ਕਰ ਲੂੰ ਸੁਖਨ, ਗੁਰਮਨ ਤੂੰ ਪੜਦਾ ਨਹੀਂ।
ਮੈਂ ਤਾਂ ਕੰਨ ਚ ਪਤਾ ਨਹੀਂ ਕੀ ਹੋ ਗਿਆ, ਖੈਂ ਖੈਂ ਹੋਈ ਜਾਂਦੀ। ਇਹ ਤਾਂ ਥੋੜੀ ਹੋਰ ਉਹਨਾਂ ਨੂੰ ਕੀਤੀ ਤੇ ਜਿਹੜੇ ਪੌਦੇ ਲੈਣ ਗਏ ਹੈ।
ਇਹਨੂੰ ਦੇ ਦੇਣੇ, ਮੈਂ ਹੋਰ ਕਰ ਲੂੰ।
ਆਹੋ, ਪਾਪੇ ਜੋਗਰੀ, ਹਾਂ ਪਾਪੇ ਜੋਗਰੀ ਤਾਂ ਹੋਊਗੀ, ਜਾਣੀ ਕਿ ਵੀ ਬਾਹਲੀ ਨਹੀਂ ਹੋਣੀ।
ਕੋਈ ਨਾ, ਇਹਨੂੰ ਪੜ੍ਹ ਲੈਣ ਦੇ। ਮੈਂ ਕਰ ਲੂੰ।
ਪਦੇ ਆਹ ਕੋਠੇ ਤੋਂ ਕੱਪੜੇ ਲਾਹ ਕੇ ਲਿਆਂਦੇ ਨੇ।
ਇਹਨੂੰ ਅੰਦਰ ਟੰਗ ਦੇ ਝੋਲੇ ਨੂੰ, ਤੂੰ ਕੱਲ ਦਾ ਹੀ ਇੱਥੇ ਪਿਆ ਟੰਗਿਆ।
ਲੋ ਜੀ, ਲੋ ਜੀ, ਆਪਾਂ ਕੋਠੇ ਵਾਲੇ ਕੱਪੜੇ ਲਾਹ ਲਿਆਂਦੇ, ਉਹ ਤਾਰਾਂ ਵਾਲੇ ਪਏ ਨੇ। ਹੁਣ ਭੈਣੇ ਇੰਨੀ ਕੁ ਕਿਰਪਾ ਕਰ ਲਓ, ਵਰਦੀ ਲਾਹ ਕੇ ਤੈਅ ਮਾਰ ਕੇ ਪੌਰੀ ਅਲਮਾਰੀਆਂ 'ਚ ਰੱਖ ਲਓ। ਜੀਬਾਂ ਜਿਹਾ ਨਾ ਕਢਾ ਕੱਢ। ਸਰਦਾਰ ਜੀ ਵੀ ਆ ਗਏ ਪੌਦੇ ਲੈ ਕੇ। ਹੁਣ ਗੱਡੀ 'ਚ ਪੌਦ ਧਰੀ ਹੋਈ ਸੀ, ਕੂਚਾ ਕਾਚੀ ਗੱਡੀ ਦੀ ਹੋ ਰਹੀ ਹੈ। ਹੁਣ ਇਹਨੂੰ ਅੰਦਰ ਲਾ ਦਾਂਦੇ, ਅੰਦਰ ਹੀ ਲਾ ਦਾਂਦੇ ਉਹਦੀ ਇਹਦੇ ਪੱਕੇ ਥਾਂ 'ਚ।
ਇੱਕ ਆਸ ਦੇ ਆ ਵੀ ਮਾੜੀ ਆ। ਐ ਇਹਨੂੰ ਇੱਥੇ ਰੱਖਿਆ ਕਰ, ਇਹਨੂੰ ਕਰ। ਠੀਕ ਆ।
ਮੈਂ ਜਿਸ ਘਰ ਮੁੰਡੇ ਤੇ ਥੋੜੀ ਚਾਹ ਹਿਸਾਬ ਨਹੀਂ ਘੱਟ ਵੱਧ ਨਾ ਹੋ ਜੀ।
ਉਹ ਕਰ ਲੈ, ਵੱਧ ਤੇ ਕਰ ਲੈ, ਉਬਲ ਜੂ। ਕਿੰਨੇ ਚ?
ਬਾਰਾਂ ਸੌ ਤੇ ਹੈ ਲੈ।
ਬਾਰਾਂ ਕਰ ਲੈ, ਛੇਤੀ ਉਬਲ ਜੂ ਫਿਰ।
ਸੱਸ ਨਾਲ ਕਹਿੰਦੇ ਨੂੰਹ ਨਾਲ ਸੱਸ ਵੀ ਜ਼ਿਆਦੇ ਕਾਹਲੀ ਆ।
ਉਹ ਤਾਂ
ਮੈਂ ਪੱਲੀ ਸਿਉਂਤੀ ਆ, ਬੀਬੀ ਨੇ ਉਹਨੇ ਚਿਰ ਚ ਚਟਣੀ ਰਗੜੀ ਐ ਤੇ ਸਬਜ਼ੀ ਕੱਟੀ ਆ ਗੋਭੀ ਦੀ, ਆਲੂ ਗੋਭੀ ਮਸਾਲਾ, ਅਮ ਚਟਣੀ ਦੀ ਤਿਆਰੀ ਹੁਣ ਤੜਕੂਗੀ। ਮੈਂ ਹੁਣ ਮੱਝਾਂ ਬੰਨੀ ਜਾਨੀ ਆਂਗੀ। ਚਾਹ ਸਰਦਾਰ ਜੀ ਨੂੰ ਕਰ ਜਾਣੀ, ਅਸੀਂ ਪਹਿਲਾਂ ਕਰਕੇ ਪੀ ਲਈ, ਸੁਖਮਨ ਨੇ ਕਰਤੀ ਤੇ ਚਾਹ ਤਾਂ ਜਿਹੜਾ ਇੱਥੇ ਖਿਣਨ ਖਣਾਉਣ ਤੀ ਉਹ ਵੀ ਝਾੜੂ ਲਾ ਗਈ ਤੀ।
ਤਾਂ ਇੱਕ ਆਪਣੀ ਕੱਟ ਮਿਲ ਗਈ ਤਾਂ ਹੋਰ ਮਿਲ ਗਈ।
ਕਦੇ ਟੱਬਰ ਤੇ ਆਈਆਂ ਫਿਰ ਹੈ ਇੱਥੇ।
ਚਮਚੇ ਜੇ ਮਿਲ ਗਈ, ਇੱਕ ਕੌਲਾ, ਦੋ ਚੀਜ਼ਾਂ ਘਟਾ ਤੇ ਮਿਲ ਗਈ।
ਮੈਂ ਤਾਂ ਭੈਣ ਕੁਛ ਨਹੀਂ ਕੀਤਾ, ਕੋਈ ਰਾਜੀ ਵਾਲਾ ਵੀ ਨਹੀਂ ਆਇਆ ਵੀ ਚੋਰੀ ਚੋਰੀ।
ਮੈਂ ਤਾਂ ਦੇਖ ਲਈ ਕਿਸੇ ਦੇ ਘਰੇ ਨਾ ਗਈ ਹੋਵੇ।
ਇੱਥੇ ਹੋਣੀ ਉਹ ਕੜਛੀ ਤਾਂ ਉਹਦੀ ਪਈ ਅੱਗੇ ਵਾਲਾ ਡੋਲੂ ਚ।
ਅੱਛਾ, ਕੌਲਾ।
ਕੌਲਾ ਇੱਥੇ ਹੋਊ ਕਿਤੇ, ਅਰੇ ਕੌਲਾ ਪਿਆ ਹੋਊਗਾ। ਮੈਂ ਤਾਂ ਕੁਛ ਨਹੀਂ ਕੱਢਾ, ਕੁਛ ਨਹੀਂ ਕਢਾਇਆ। ਹਾਏ ਹਾਏ,
ਤੂੰ ਭਾਂਡੇ ਗਿਣ ਕੇ ਰੱਖਦੀ ਆ ਬੀਬੀ?
ਇੱਥੇ ਭਾਂਡੇ ਵਿਆਹੀਆਂ ਹੋਈਆਂ ਨਹੀਂ ਸੀ ਆਉਂਦੇ।
ਹਾਂ, ਮੇਰੇ ਭਾਂਡੇ ਗਿਣੇ ਹੋਏ ਨੇ, ਇੱਕ ਵੀ ਨਹੀਂ ਘਟਣ ਦਿੰਦੀ ਮੈਂ ਪੂਰਿਆਂ ਤੋਂ।
ਬੀਬੀ ਕਹਿੰਦੀ ਮੇਰੇ ਮਗਰ ਤੇ ਦੋ ਭਾਂਡੇ ਘਟਾ ਤੇ ਕੜਛੀ ਤਾਂ ਮੈਨੂੰ ਪਤਾ।
ਨਾ ਗਲਾਸ ਵੱਧ ਗਏ, ਮੈਂ ਹੁਣ ਸਾਰੀ ਪੁੱਛਿਆ।
ਗਲਾਸ ਬਾਲੇ ਨੇ, ਗਲਾਸ ਮੈਂ ਉਹਦੇ ਬੰਦੇ ਬਾਲੇ ਹੋ ਗਏ ਤੀ, ਉਹਦੇ ਗਲਾਸ ਕੱਢੇ।
ਹਮ, ਮੈਂ ਦੱਸਦਾ ਮੈਨੇ ਗਲਾਸ, ਮੈਂ ਤਾਂ ਬਸ ਇੱਕ ਲਾਈਨ ਤੇ ਪੂਰੀ।
ਹਾਂ ਫਿਰ ਫਿਰ ਮੈਂ ਗਲਾਸ ਕੱਢੇ ਸੀ ਗਲਾਸ।
ਕਹਿੰਦੀ ਤੂੰ ਭਾਂਡੇ ਗਿਣ ਕੇ ਰੱਖਦੇ, ਮੈਂ ਕਿਹਾ ਹਾਂ ਮੇਰੇ ਗਿਣੇ ਹੋਏ ਨੇ।
ਬਸ ਭਾਂਡੇ ਤਾਂ ਪੁੱਤ ਗਿਣਤੀ ਲੋਟ ਆਉਂਦੇ ਨੇ। ਐ ਤਾਂ ਫਿਰ ਹੁਣ ਆਪਣੇ ਦਸ ਭਾਂਡੇ ਮਾਸੀ ਕੀ ਵੀ ਜਾਂਦੇ ਨੇ, ਆਪਣੇ ਦਸ ਮਾਸੀ ਕੀ ਵੀ ਵਗ ਜਾਂਦੇ ਨੇ। ਐ ਭਾਂਡੇ ਤਾਂ ਹਿਸਾਬ ਹੀ ਲੋਟ ਰਹਿੰਦਾ ਭਾਂਡਿਆਂ ਦਾ ਤਾਂ। ਕੋਈ ਚਾਹ ਕਰ ਦਿਆਂਗੇ ਉਹਨਾਂ ਨੂੰ ਘੁੱਟ, ਉਬਲਣ ਚ ਹੀ ਨਹੀਂ ਆਉਂਦੀ ਜਦੋਂ ਕਾਹਲੀ ਹੋਵੇ ਚਾਹ ਪਾਣੀ।
ਇਹ ਉੱਬਲ ਜਾਓ।
ਵਰਦੀਆਂ ਦੀ ਤਾਰ ਭਰੀ ਪਈ ਆ, ਕੋਟੀਆਂ, ਸਵਾਟਰ, ਕੋਟ, ਚੁੰਨੀਆਂ, ਜਰਾਬਾਂ ਹੈ।
ਹਵਾ ਚੱਲ ਗਈ ਹੁਣ, ਹਵਾ ਠੰਡ ਹੋ, ਹਵਾ ਚੱਲ ਗਈ, ਠੰਡ ਹੋ।
ਠੰਡ ਇੱਕਦਮ ਵਾਲੀ ਹੋਊ। ਉਹ ਟਾਕੀ 'ਚ ਮੱਖੀਆਂ ਵੜਨਗੀਆਂ। ਲਾਲ ਮਿਰਚਾਂ ਤਾਂ ਜੀ ਹੈ
ਉਹ ਤੇ ਆ ਢੱਕਣ ਦੇ, ਅੱਛਾ ਢੱਕਣ ਦੇ ਰੱਖੂੰਗੀ।
ਤਾਂ ਤਾਂ ਚੜ ਗਈ ਮਿਰਚਾਂ ਦੀ। ਸਬਜ਼ੀ ਬਾਅਦ ਚ ਬਣਾ ਲੂ, ਪਹਿਲਾਂ ਤੂੰ ਚਟਨੀ ਤੜਕ ਲੈ, ਮੈਂ ਸਮੋਸਾ ਬੰਨਿਆ ਹੋਈਆਂ।
ਚਲੋ ਬਣਾਈਏ ਸਬਜ਼ੀ, ਮੈਨੂੰ ਜਾ ਕੇ ਤੜਕ ਲੈਂਦੇ।
ਇੰਨੇ ਮੈਂ ਮੈਂ ਸਮੋਸਾ ਬੰਨਦੀ ਆ, ਮੈਂ ਸਮੋਸਾ। ਤੂੰ ਭੈਣੇ ਦੋਨਾਂ ਭੈਣਾਂ ਦੀ ਵਰਦੀ, ਹੁਣ ਫਿਰ ਵਰਦੀਆਂ ਦਾ ਗਾਹ ਪਊਗਾ, ਜਰਾਬਾਂ ਦੀ ਆਪ ਵਿੱਚ।
ਲੈ ਚਾਹ ਤਾਂ ਬਣ ਗਈ। ਉਹਨੂੰ ਇਹ ਤਾਂ ਫਿਰ ਢੱਕ ਢੁੱਕ ਕੇ ਖਾਊ, ਗੱਡੀ ਨੂੰ ਪੂੰਝੀ ਜਾਂਦਾ ਜੀ। ਬੰਦ ਕਰਾਂ ਕਿ ਨਾ?
ਨਾ ਬਸ ਆ ਧਰ ਦੇ ਮੁੜ ਕੇ।
ਠੰਡਾ ਹੋ ਜਾਊਗਾ।
ਆ ਧਰ ਦੇ।
ਕੀ ਤੜਕੇ ਦਾ ਨੀ
ਤੜਕੇ ਦਾ ਨੀ। ਫਿਰ ਚਾਹ ਪਾਉਣੀ ਆ।
ਉਹ ਇਹ ਵਧੀਆ, ਜੇ ਨਾ ਦਾਲ ਥੋੜੀ ਜਿਹੀ ਕੱਚੀ ਆ, ਕਾਡੀ ਆ, ਸੁੱਚ ਬੰਦ ਕਰ ਦੂ, ਆਪੀ ਭਾਫ ਨਾਲ ਬਹੁਤ ਚਿਰ ਸੇਕ ਰਹਿੰਦਾ, ਰਿੱਝੀ ਜਾਂਦੀ ਆ, ਕਿੰਨਾ ਚਿਰ ਰਿੱਝੀ ਜਾਂਦੀ ਆ ਦਾਲ। ਇਹ ਚੁੱਲ੍ਹੇ ਦਾ ਆਈ ਆ, ਮੈਂ ਹਰ ਵੀਡੀਓ 'ਚ ਦੱਸਦੀ ਆ ਵੀ ਚੁੱਲ੍ਹਾ ਆਪਣਾ ਤਿੰਨ ਹਜ਼ਾਰ ਦਾ ਆਇਆ। ਭੈਣਾਂ ਪੁੱਛਦੀਆਂ ਨੇ, ਜਿਹੜੀਆਂ ਨਵੀਆਂ ਭੈਣਾਂ ਜੁੜੀਆਂ ਨੇ, ਉਹ ਰੋਜ਼ ਪੁੱਛਦੀਆਂ ਨੇ। ਚੱਕ ਪਈ ਚਾਹ ਜੁਬਾ ਤਾਂ ਕੜੂਗੀ।
ਇਹ ਹੋ ਗਈ।
ਆਹ ਉਹਦਾ ਪਾ ਲਈਏ ਚ ਕੀ ਪਾਉਣਾ ਕਰ ਤੜਕੇ ਦਾ ਨਹੀਂ ਧਰ।
ਨਹੀਂ ਬੈਠੀ ਮੈਂ ਤਾਂ ਸਾਰਾ ਕੁਛ।
ਮੈਂ ਹੁਣ ਮੈਂ ਸਭ ਲਿਆਵਾਂ। ਕੀ ਕਰੂ, ਕੋਈ ਸਿਆਲੂ ਗਿਆਲੂ ਹੋਈ ਵਾਲੇ ਜਾਂਦੇ ਨੇ, ਬਲੈਣਾ, ਜਰਾਬਾਂ, ਰਮਾਲਾਂ, ਸੌ ਕੁਛ, ਸਲੈਕਸਾਂ ਧੋਣ ਵਾਲੇ। ਮੱਝਾਂ ਬੰਨ ਕੇ ਆ ਕੇ ਹੁਣ ਕੱਪੜੇ ਲਾਹੇ ਨੇ, ਇਹਦਾ ਲਾ ਕੇ ਮੰਜੇ ਤੇ ਧਰ ਦੇਣੇ ਨੇ। ਸੁਖਮਨ ਉਹਨੇ ਅੱਡੋ ਅੱਡ ਨਹੀਂ ਸਾਂਭਦੀਆਂ ਹੈਗੀਆਂ। ਹੁਣ ਮੈਂ ਸਾਰਿਆਂ ਨੇ ਅੱਡੋ ਅੱਡ, ਇਹ ਡੈਡੀ ਦੇ ਅੱਡ ਸਾਂਭ ਤੇ ਬੀਬੀ ਦੇ ਅੱਡ ਸਾਂਭ ਦੂੰ, ਇਹਨਾਂ ਦੇ ਆਹ ਤੈਅ ਮਾਰ ਕੇ ਧਰੇ ਪਏ ਨੇ। ਹੁਣ ਇਹ ਪਾਉਣਗੇ ਇੱਕ ਤਰੀਕ ਨੂੰ ਲੱਗੂ ਸਕੂਲ, ਦੋ ਨੂੰ, ਦੋ ਤਰੀਕ ਨੂੰ ਸਕੂਲ ਲੱਗੂਗਾ, ਉਹਦੇ ਪਾਉਣਗੇ। ਹੁਣ ਮੈਂ ਇਹ ਸਾਂਭਦੀ ਹਾਂ, ਇਹਦੇ ਧਰਨਗੇ ਅਲਮਾਰੀ 'ਚ ਹੀ ਧਰ ਦੇਣਗੀਆਂ। ਅਲਮਾਰੀ 'ਚ ਉੱਥੋਂ ਕਿੱਥੇ ਟੈਚੀ ਅੱਡ ਲਾਈ ਹੋਈ ਆ ਵਰਦੀ ਵਾਲੀ, ਉਹ ਚਿਣ ਕੇ ਸਾਰੇ ਫੇਰ ਡਾਊਂਗੀ। ਆਹ ਤਾਂ ਮੈਂ ਤੈ ਤੈ ਐ ਮਾਰ ਦੇਣੀ ਆ ਮਾੜੀ ਮਾੜੀ ਜੀ, ਕਿਉਂਕਿ ਇਹ ਰੋਜ਼ ਰੂਟੀਨ 'ਚ ਪਾਉਣ ਵਾਲੇ ਨੇ ਕੱਪੜੇ। ਸਵੇਰੇ ਬੀਬੀ ਨਹਾ ਕੇ ਪਾਊਗੀ। ਠੰਡੀ ਵਾਲੀ ਹੋ ਗਈ ਹੁਣ, ਕਿਸੇ ਟਾਈਮ ਕੋਟੀ ਨਹੀਂ ਲਹਿੰਦੀ, ਕਿਸੇ ਟਾਈਮ ਸੌਲ ਨਹੀਂ ਲਹਿੰਦਾ। ਆ ਧਰੋਂਗੇ ਗੱਡੀ 'ਚ ਕਿ ਤੈਂ ਮਾਰਦਾ ਇਹਦੀ ਚਾਦਰ ਮਾਰਦਾ। ਚਲੋ ਜੀ, ਆਪਾਂ ਕੰਮ ਧੰਦੇ ਕਰੀ ਜਾਂਦੇ ਹਾਂ ਆਪਣੀ ਪੱਲੀ। ਹਾਂ ਦਿੰਨੇ ਆ ਪੱਲੀ ਸਿਆਉਣੇ ਆ, ਸਰਦਾਰ ਜੀ ਨੂੰ ਦਿੰਨੇ ਆ ਕਿ ਚਾਹ ਬਣਾਈ ਪਈ ਹੈਗੀ, ਕਿਉਂਕਿ ਇਹ ਗੱਡੀ ਸਾਫ਼ ਕਰਨ ਲੱਗ ਗਏ ਵਿੱਚੋਂ ਹਨਾ। ਤੇ ਕਈ ਜਣੇ ਬਹਿ ਕੇ ਗਏ ਤੇ ਕੁਛ ਪੌਦ ਪੂਦ ਕੱਢੀ ਆ ਇਹਨਾਂ ਨੇ, ਪੌਦ ਟੋਕਰਿਆਂ 'ਚ ਕੱਢ ਦਿਆਂਗੇ। ਤੇ ਆਪਾਂ ਮਿਲਾਂਗੇ ਤੁਹਾਨੂੰ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਨੇ ਹੁਣ ਆਪਾਂ ਕੱਪੜੇ ਸਾਂਭ ਦਈਏ, ਤੈਹਾਂ ਮਾਰੀਆਂ ਗਈਆਂ ਨੇ, ਸਰਦਾਰ ਜੀ ਨੂੰ ਚਾਹ ਰੋਟੀ ਦੇ ਦਈਏ। ਤੇ ਆਪਾਂ ਜੀ ਕਰਦੇ ਹਾਂ ਵੀਡੀਓ the and. ਸਬਜ਼ੀ ਦੀ ਆਪਣੀ ਤਿਆਰੀ ਹੋਈ ਪਈ ਹੈ ਤੇ ਸਰਦਾਰ ਜੀ ਨੂੰ ਚਾਹ ਪਿਆ ਕੇ ਸਬਜ਼ੀ ਬਣਾਉਣੇ ਆ। ਮਿਲਾਂਗੇ ਆਪਾਂ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ।
ਆ ਟੋਕਰੇ ਜੇ ਬਹੁਤ ਕੱਢਣੀ ਹੈ।
ਤੇ ਆਪਣੀ ਤਾਂ ਪੀਲੀ ਬੋਰੀ ਵਾਲੀ ਆਪਣੀ ਹੈ।
ਹਾਂ, ਕੱਢ ਕੇ ਦੂਜੀ ਵੀ ਬਾਹਰ ਰੱਖ ਦਾਂਗੇ ਇੱਥੇ।
ਤੇ ਦੂਜੀ ਰਣਜੀਤ ਕੀ ਹੈ, ਉਹ ਤਾਂ ਲਈ ਜਾਊ, ਉਹਨਾਂ ਨੂੰ ਫੋਨ ਕਰ ਦਿਓ, ਚੱਕ ਕੇ ਲੈ ਜਾਣਗੇ।
ਹਾਂ ਬਾਹਰ, ਹਾਂ, ਇੱਥੇ ਬਾਹਰ ਕੱਢ ਕੇ ਰੱਖ ਦਾਂਗੇ, ਆਪੇ ਲੈ ਜਾਣਗੇ ਇੱਥੇ।
ਠੀਕ ਹੈ, ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ the and. ਮਿਲਾਂਗੇ ਕੱਲ ਨੂੰ ਕਿਸੇ ਨਵੇਂ ਬਲੌਗ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਣਦਾ ਤਾਂ ਹੈ ਨਹੀਂ, ਢਾਹ ਦੇ ਢਾਹ ਦੇ ਢਾਹ ਦੇ। ਜੇ ਹੁਣ ਪਾਪਾ ਆ ਗਿਆ, ਢਾਹ ਦੇ ਢਾਹ ਦੇ, ਬਣਦਾ ਤਾਂ ਹੈ ਨਹੀਂ, ਢਾਹ ਦੇ।
ਉਹ ਪੱਕੀ ਗੱਲ ਹੈ,
ਹੋਰ ਬਣਾਉਣਾ ਬਹੁਤ ਔਖਾ, ਢਾਉਣਾ ਸੌਖਾ ਹੈਗਾ। ਕੀ ਕਰੀਏ ਜੀ, ਡਰਦਾ ਡਰ ਲੱਗਦਾ ਵੀ ਮੱਝ ਖੁੱਲ ਕੇ ਗੱਡੀ ਨੂੰ ਟੱਕਰ ਨਾ ਲਾ ਲੇ।
ਆਉਣਾ ਕਿੱਥੇ ਔਖਾ, ਮੇਰਾ ਮੇਰਾ ਜੀ ਨਹੀਂ ਕਰਦਾ।
ਰਾਤ ਕਈ ਵਾਰੀ ਉੱਠ ਕੇ ਦੇਖਿਆ। ਤੇ ਹੁਣ ਇਹ ਸਰਦਾਰ ਜੀ ਢਾਉਂਦੇ ਨੇ ਕੌਲਾ, ਇਹ ਬਾਹਰ ਵੱਡਾ ਕਰਕੇ ਹੋਰ ਉੱਥੇ ਖੜਾਵਾਂਗੇ ਗੱਡੀ, ਉੱਤੇ ਕੱਪੜਾ ਪਾ ਲਿਆ ਕਰਾਂਗੇ। ਜਦੋਂ ਵਾਹਿਗੁਰੂ ਨੇ ਕਿਰਪਾ ਕਰਤੀ, ਚੱਲ ਸ਼ੈੱਡ ਬਣ ਜੂ ਗੱਡੀ ਵਾਲਾ ਬਰਾਂਡਾ ਕਮਰਾ। ਤੇ ਹੁਣ ਇਹ ਕਲਰ ਅੱਡ ਦਾ ਹੋ ਜਾਊਗਾ, ਜਦੋਂ ਪਲਾਸਟਰ ਕਰਕੇ ਕੌਲਾ ਕੱਢਣਾ ਤਾਂ ਪਊਗਾ ਹੀ। ਇਹ ਕੱਲ ਨੂੰ ਹੀ ਕਢਵਾ ਲਈ, ਫਿਰ ਬਾਹਲਾ ਘੋਲ ਹੋ ਜੂ ਬਾਹਲੀ, ਹਨਾ?
ਦੇਖਦੇ ਹਾਂ।
ਹੋਰ ਲੋ ਜੀ, ਚੱਕ ਤਾ ਕੌਲਾ, ਬਣਦਾ ਹੈ ਨਹੀਂ, ਢਾਉਣ ਤੇ ਜ਼ੋਰ ਲਾ ਲਿਆ। ਹੂੰ ਹੂੰ ਇੱਟਾਂ ਵੀ ਫੁੱਟਣਗੀਆਂ
ਬਸ ਇੱਕੋ ਹੀ ਉੱਠਣੀ ਇੱਟਾਂ ਦਾ,
ਹੈਂ,
ਇੱਕੋ ਹੀ ਉੱਠਣੀ ਹੈ।
ਇੱਕ ਦੋ ਹੀ ਫੁੱਟਣਗੀਆਂ। ਇੱਟੀ ਵਾਲੀ ਮਹਿੰਗੀ ਹੈ, ਕੀ ਕਰੂ ਕੋਈ। ਹੈਂ, ਚੱਲ ਵੇ ਮਨਾ ਚੋ ਧਾਰਾਂ। ਹੂੰ ਹੂੰ ਗਾਹਾਂ ਨਾ ਬਾਹਲਾ ਪਾੜ ਲਈ, ਮੇਲ ਲਾ ਕੇ ਪੰਜ ਅੱਠ ਫੁੱਟ ਦਸ ਫੁੱਟ ਤਾਂ ਕਰੇਗਾ ਹੀ, ਹਨਾ?
ਇੱਥੇ ਇੱਥੇ ਤੱਕ ਹੋਊ।
ਹਾਂ, ਦਸ ਫੁੱਟ ਤਾਂ ਹੋਊਗਾ ਹੀ।